ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਸਬਜ਼ੀਆਂ ਤੋਂ ਮਿਲਣ ਵਾਲੇ ਪੋਸ਼ਕ ਤੱਤ ਅਤੇ ਉਹਨਾਂ ਦਾ ਸਾਡੀ ਸਿਹਤ ਨਾਲ ਸੰਬੰਧ। ਕਿਹੜੀ ਸਬਜ਼ੀ ਵਿੱਚੋਂ ਕਿਹੜੇ-ਕਿਹੜੇ ਪੋਸ਼ਕ ਤੱਤ ਮਿਲਦੇ ਹਨ ਅਤੇ ਉਹਨਾਂ ਪੋਸ਼ਕ ਤੱਤਾਂ ਦਾ ਸਾਡੇ ਸਰੀਰ ਅੰਦਰ ਕੀ ਕੰਮ ਹੁੰਦਾ ਹੈ, ਇਹ ਸਭ ਕੁਝ ਜਾਣਾਂਗੇ ਸਾਇੰਟੀਫਿਕ ਰਿਸਰਚ ਦੇ ਆਧਾਰ ਤੇ। ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਕੋਲ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ।
ਸਰ ਜੀ, ਤੁਸੀਂ ਅੱਜ ਸਾਡੇ ਦੋਸਤਾਂ ਨੂੰ ਇਹ ਦੱਸੋ ਕਿ ਸਬਜ਼ੀਆਂ ਦਾ ਸਾਡੇ ਸਰੀਰ ਵਿੱਚ ਕੀ ਮਹੱਤਵ ਹੈ, ਇਹਨਾਂ ਤੋਂ ਕਿਹੜੇ-ਕਿਹੜੇ ਪੋਸ਼ਕ ਤੱਤ ਮਿਲਦੇ ਨੇ ਤੇ ਉਹ ਸਾਡੇ ਸਰੀਰ ਵਿੱਚ ਕੀ ਕੰਮ ਕਰਦੇ ਨੇ?
ਜੀ, ਬੜਾ ਹੀ ਮਹੱਤਵਪੂਰਨ ਹੈ ਜੀ ਜਾਣਨਾ ਇਹ ਕਿ ਸਬਜ਼ੀਆਂ ਜਿਹੜੀਆਂ ਨੇ, ਜਿਨ੍ਹਾਂ ਨੂੰ ਅਸੀਂ ਬੜਾ ਮਾਮੂਲੀ ਜਿਹਾ ਸਮਝ ਲੈਂਦੇ ਹਾਂ, ਬੜਾ ਇਗਨੋਰ ਵੀ ਕਰਦੇ ਹਾਂ, ਠੀਕ ਹੈ ਜੀ। ਖਾਸ ਕਰ ਜਿਹੜੇ ਅੱਜ ਦੇ ਬੱਚੇ ਨੇ ਤੇ ਸਬਜ਼ੀਆਂ ਦੇ ਵੱਲ ਨਾ ਉਹ ਬਹੁਤ ਘੱਟ ਉਹਨਾਂ ਨੂੰ ਖਾਣਾ ਪਸੰਦ ਕਰਦੇ ਨੇ, ਲੇਕਿਨ ਇਹਨਾਂ ਦਾ ਰੋਲ ਬੜਾ ਮਹੱਤਵਪੂਰਨ ਹੈ ਸਾਡੇ ਸਰੀਰ ਦੇ ਵਿੱਚ।
ਜੀ।
ਜਿਹੜੀਆਂ ਸਾਇੰਟੀਫਿਕ ਖੋਜਾਂ ਨੇ, ਅੱਜ ਮੈਂ ਕਈ ਵਾਰੀ ਹੈਰਾਨ ਹੁੰਨਾ ਕਿ ਸਾਡੇ ਜਿਹੜੇ ਬਜ਼ੁਰਗ ਸੀਗੇ ਉਦੋਂ ਸਾਇੰਸ ਇੰਨੀ ਡਿਵੈਲਪ ਨਹੀਂ ਸੀ, ਇੰਨਾ ਕੁਛ ਨਹੀਂ ਸੀ, ਲੇਕਿਨ ਉਹ ਕਿੰਨੇ ਸਮਝਦਾਰ ਸੀਗੇ ਕਿ ਇੱਕ ਇੱਕ ਸਬਜ਼ੀ ਕਿਵੇਂ ਚੁਣ ਚੁਣ ਕੇ ਉਹਨਾਂ ਨੇ ਰੱਖੀ ਸਾਡੇ ਖਾਣੇ ਦੇ ਵਿੱਚ। ਤੇ ਅੱਜ ਜਦੋਂ ਸਾਇੰਸ ਇਸ ਦੇ ਉੱਤੇ, ਤੰਦਰੁਸਤੀ ਦੇ ਉੱਤੇ ਜਦੋਂ ਖੋਜਾਂ ਕਰਦੀ ਹੈ ਕਿ ਤੰਦਰੁਸਤ ਰਹਿਣ ਵਾਸਤੇ ਕੀ ਜ਼ਰੂਰੀ ਹੈ, ਤੇ ਉਹ ਖੋਜਾਂ ਦੇ ਵਿੱਚ ਉਹਨਾਂ ਸਬਜ਼ੀਆਂ ਦਾ ਹੁਣ ਮਹੱਤਵ ਪਤਾ ਲੱਗ ਰਿਹਾ ਸੋ ਬਹੁਤ ਸਾਰੀਆਂ ਜਿਹੜੀਆਂ ਖੋਜਾਂ ਹੋ ਰਹੀਆਂ ਨੇ ਹੁਣ, ਹੁਣ ਪਤਾ ਲੱਗ ਰਿਹਾ ਕਿ ਤੰਦਰੁਸਤ ਰਹਿਣ ਵਾਸਤੇ ਸਬਜ਼ੀਆਂ ਕਿੰਨੀਆਂ ਜ਼ਰੂਰੀ ਨੇ।
ਜੀ।
ਸੋ ਅਲੱਗ-ਅਲੱਗ ਸਬਜ਼ੀਆਂ ਤੋਂ ਸਾਨੂੰ ਅਲੱਗ-ਅਲੱਗ ਤਰ੍ਹਾਂ ਦੇ ਪੋਸ਼ਕ ਤੱਤ ਮਿਲਦੇ ਨੇ। ਹੁਣ ਸਬਜ਼ੀਆਂ ਨੂੰ ਅਸੀਂ ਤਿੰਨ ਭਾਗਾਂ 'ਚ ਵੰਡ ਲੈਂਦੇ ਹਾਂ। ਪੱਤੇਦਾਰ ਸਬਜ਼ੀਆਂ ਹੁੰਦੀਆਂ ਨੇ, ਫਿਰ ਜੜ੍ਹਾਂ ਵਾਲੀਆਂ ਪੱਤੀਆਂ ਸਬਜ਼ੀਆਂ ਹੁੰਦੀਆਂ ਨੇ ਤੇ ਇੱਕ ਫਲ ਦੇ ਰੂਪ 'ਚ ਸਬਜ਼ੀਆਂ ਹੁੰਦੀਆਂ ਨੇ।
ਜੀ ਜੀ।
ਹਾਂਜੀ, ਪੱਤਿਆਂ ਵਾਲੇ ਜਿਹੜੀਆਂ ਹੋ ਗਈਆਂ ਸਬਜ਼ੀਆਂ, ਉਹਨਾਂ ਵਿੱਚ ਪਾਲਕ, ਧਨੀਆ, ਮੇਥੀ, ਬਾਥੂ, ਠੀਕ ਹੈ, ਸਰ੍ਹੋਂ ਦਾ ਸਾਗ, ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ। ਉਸ ਤੋਂ ਬਾਅਦ ਜਿਹੜੀਆਂ ਜੜ੍ਹ ਵਾਲੀਆਂ ਸਬਜ਼ੀਆਂ, ਉਹਦੇ ਵਿੱਚ ਗਾਜਰ, ਮੂਲੀ, ਚੁਕੰਦਰ, ਸ਼ਲਗਮ, ਆਲੂ, ਪਿਆਜ਼, ਲਸਣ, ਇਹ ਸਾਰੀਆਂ ਚੀਜ਼ਾਂ ਇਹਨਾਂ ਦੇ ਵਿੱਚ ਆ ਜਾਂਦੀਆਂ ਨੇ। ਹੋਰ ਵੀ ਨੇ, ਜਿਮੀਕੰਦ ਹੈ, ਇਹ ਸਾਰੀਆਂ ਇਹ ਜੜ੍ਹਾਂ ਵਾਲੀਆਂ ਸਬਜ਼ੀਆਂ ਮੰਨੀਆਂ ਜਾਂਦੀਆਂ ਨੇ, ਅਰਬੀ ਵੀ ਹੋ ਗਈ। ਸੋ ਇਸ ਤੋਂ ਬਾਅਦ ਆ ਜਾਂਦੀਆਂ ਨੇ ਜਿਹੜੀਆਂ ਫਲ ਦੇ ਰੂਪ 'ਚ ਸਬਜ਼ੀਆਂ ਨੇ, ਜਿਨ੍ਹਾਂ 'ਚ ਭਿੰਡੀ ਆ ਗਈ, ਲੌਕੀ ਆ ਗਈ, ਠੀਕ ਹੈ ਜੀ, ਸ਼ਿਮਲਾ ਮਿਰਚ ਆ ਗਈ, ਫਿਰ ਗੋਭੀ ਆ ਗਈ, ਪੱਤਾ ਗੋਭੀ ਆ ਗਈ, ਫੁੱਲ ਗੋਭੀ, ਠੀਕ ਹੈ, ਬੰਦ ਗੋਭੀ ਵੀ ਆਉਂਦੀ ਹੈ, ਤਿੰਨ ਤਰ੍ਹਾਂ ਦੀ ਗੋਭੀ, ਬਰੋਕਲੀ ਆ ਗਈ, ਠੀਕ ਹੈ। ਇਹ ਸਾਰੀਆਂ ਸਬਜ਼ੀਆਂ ਜਿਹੜੀਆਂ ਨੇ, ਇਹ ਬਾਅਦ 'ਚ ਟਿੰਡਾ, ਤੋਰੀ, ਇਹ ਸਭ ਜਿਹੜੀਆਂ ਨੇ ਇਹ ਫਲ ਦੇ ਰੂਪ ਦੇ ਵਿੱਚ ਸਾਨੂੰ ਮਿਲਦੀਆਂ ਨੇ।
ਜੀ।
ਤੇ ਸਾਰੀਆਂ ਹੀ ਸਬਜ਼ੀਆਂ ਆਪਣੀ ਆਪਣੀ ਜਗ੍ਹਾ ਬੜੀਆਂ ਮਹੱਤਵਪੂਰਨ ਨੇ।
ਜੀ।
ਸੋ ਇਹਨਾਂ 'ਚੋਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪੋਸ਼ਕ ਤੱਤ ਸਾਡੇ ਸਰੀਰ ਨੂੰ ਮਿਲਦੇ ਨੇ, ਜੇ ਉਹ ਨਾ ਮਿਲਣ ਤੇ ਸਾਡੇ ਸਰੀਰ ਦੇ ਵਿੱਚ ਬਹੁਤ ਸਾਰੀਆਂ ਕਿਰਿਆਵਾਂ ਸਹੀ ਢੰਗ ਨਾਲ ਨਹੀਂ ਹੋ ਸਕਦੀਆਂ ਤੇ ਅਸੀਂ ਤੰਦਰੁਸਤ ਰਹਿਣ ਦੀ ਕਲਪਨਾ ਵੀ ਨਹੀਂ ਕਰ ਸਕਦੇ
ਜੀ।
ਕੁਦਰਤ ਨੇ ਕਿੱਡਾ ਸੋਹਣਾ ਇੱਕ ਤਾਲਮੇਲ ਬਣਾਇਆ ਹੈ ਕਿ ਮੈਂ ਹਮੇਸ਼ਾ ਗੱਲ ਕਰਦਾ ਕਿ prevention is better than cure. ਅਸੀਂ ਜਿਹੜੀ ਬਿਮਾਰ ਹੋ ਕੇ ਫਿਰ ਇਲਾਜ ਕਰਾਉਣ ਦੀ ਸਾਇੰਸ ਨਾਲੋਂ ਚੰਗਾ ਹੈ ਕਿ ਅਸੀਂ ਤੰਦਰੁਸਤ ਬਣੇ ਰਹੀਏ।
ਜੀ।
ਠੀਕ ਹੈ। ਇਸ ਚੈਨਲ ਤੇ ਜਦ ਵੀ ਅਸੀਂ ਗੱਲਾਂ ਕਰਦੇ ਹਾਂ ਤੇ ਉਹ ਸਾਰਾ ਮਤਲਬ ਇਹੀ ਹੈ ਕਿ ਬਿਮਾਰ ਹੋਣ ਦੀ ਨੌਬਤ ਆਵੇ ਨਾ।
ਹਾਂ ਬਈ ਨਾ।
ਠੀਕ ਹੈ। ਸੋ ਜਿਹੜੀਆਂ ਫਲ ਨੇ, ਦਾਲਾਂ ਨੇ, ਅਨਾਜ ਨੇ, ਉਹ ਜਿੰਨੇ ਉਹ ਸਾਰੇ ਮਹੱਤਵਪੂਰਨ ਨੇ, ਉਨੀਆਂ ਹੀ ਇਹ ਇਹ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਮਹੱਤਵਪੂਰਨ ਨੇ।
ਜੀ।
ਸੋ ਅਲੱਗ-ਅਲੱਗ ਜਿਹੜੇ ਪੋਸ਼ਕ ਤੱਤ ਸਾਇੰਟੀਫਿਕਲੀ ਹੁਣ ਜਦੋਂ ਖੋਜੇ ਗਏ ਤੇ ਉਹਨਾਂ ਦਾ ਮਹੱਤਵ ਕੀ ਹੈ, ਅੱਜ ਥੋੜ੍ਹੀ ਥੋੜ੍ਹੀ ਗੱਲ ਉਹਨਾਂ ਦੇ ਬਾਰੇ 'ਚ ਮੈਂ ਦੱਸਣਾ ਚਾਹਾਂਗਾ। ਸਭ ਤੋਂ ਪਹਿਲਾਂ ਅਸੀਂ ਅਗਰ ਗਾਜਰ ਦੀ ਗੱਲ ਕਰ ਲਈਏ, ਗਾਜਰ ਜਿਹੜੀ ਹੈ ਉਹ ਬੀਟਾ ਕੈਰੋਟੀਨ ਦਾ ਇੱਕ ਰਿਚ ਸੋਰਸ ਹੈ ਤੇ ਬੀਟਾ ਕੈਰੋਟੀਨ ਜਿਹੜਾ ਹੈ ਸਾਡੇ ਸਰੀਰ 'ਚ ਜਾ ਕੇ ਵਿਟਾਮਿਨ ਏ ਦੇ ਵਿੱਚ ਬਦਲਦਾ ਹੈ।
ਜੀ।
ਸੋ ਇਹਦੇ ਅਲੱਗ-ਅਲੱਗ ਕਿੰਨੇ ਹੀ ਫਾਇਦੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ ਹੁਣ। ਇੱਕ ਤਾਂ ਇਹ ਅੱਖਾਂ ਦੀ ਰੋਸ਼ਨੀ ਵਾਸਤੇ ਬੇਹੱਦ ਜ਼ਰੂਰੀ ਹੈ।
ਜੀ।
ਵਿਟਾਮਿਨ ਏ ਕਿਉਂਕਿ ਐਂਟੀਆਕਸੀਡੈਂਟ ਵਿਟਾਮਿਨ ਹੈ, ਇਸ ਕਰਕੇ ਸਾਡਾ ਇਮਿਊਨ ਸਿਸਟਮ ਜਿਹੜਾ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਹੈ ਸਾਡੀ ਸਰੀਰ ਦੇ ਅੰਦਰ, ਉਹਨੂੰ ਬਣਾਏ ਰੱਖਣ ਵਿੱਚ ਬਹੁਤ ਜ਼ਿਆਦਾ ਸਹਾਇਕ ਹੈ। ਸਾਡੀ ਜਿਹੜੀ ਚਮੜੀ ਹੈ, ਬਾਹਰ ਦੀ ਸਕਿਨ ਜਿਹੜੀ ਹੈ, ਉਹਨੂੰ ਅਲਟਰਾਵਾਇਲਟ ਰੇ ਦੇ ਉੱਤੋਂ ਪ੍ਰੋਟੈਕਟ ਕਰਨ ਦਾ ਕੰਮ ਵੀ ਇਹਦਾ ਹੈਗਾ। ਸੋ ਕਿੰਨੇ ਹੀ ਕੰਮ, ਬੜੀ ਵੱਡੀ ਸਟੱਡੀ ਜੋ American Journal of Nutritional Science ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ ਹੋਈ ਕਿ ਜਿਹੜਾ ਗਾਜਰ ਤੋਂ ਮਿਲਣ ਵਾਲਾ ਬੀਟਾ ਕੈਰੋਟੀਨ ਹੈ, ਇਹ ਅੱਖਾਂ ਦਾ ਜਿਹੜਾ ਮੈਕਿਊਲਾ ਸਾਡਾ, ਉਹਦੇ ਡੀਜਨਰੇਸ਼ਨ ਨੂੰ ਰੋਕਣ ਦੇ ਵਿੱਚ ਬਹੁਤ ਸਹਾਇਕ ਹੈ।
ਜੀ। ਜੀ।
ਅੱਗੇ ਗੱਲ ਜੇ ਕਰ ਲਈਏ ਪਾਲਕ ਦੀ, ਤੇ ਪਾਲਕ ਜਿਹੜੀ ਹੈ ਉਹ ਮੈਗਨੀਸ਼ੀਅਮ, ਆਇਰਨ, ਵਿਟਾਮਿਨ ਕੇ ਤੇ ਫੋਲੇਟ, ਇਹ ਪੋਸ਼ਕ ਤੱਤ ਇਹ 'ਚੋਂ ਮੁੱਖ ਰੂਪ ਦੇ ਵਿੱਚ ਨੇ।
ਜੀ।
ਬਾਕੀ ਵੀ ਹੈਗੇ ਨੇ, ਲੇਕਿਨ ਇਹਨਾਂ ਦਾ ਆਪਣਾ ਆਪਣਾ ਇੱਕ ਮਹੱਤਵ ਹੈ। ਫੋਲੇਟ ਜਿਹੜਾ ਹੈ ਗਰਭ ਅਵਸਥਾ ਦੇ ਦੌਰਾਨ ਜਿਹੜੀਆਂ ਭਰੂਣ ਜਿਹੜਾ ਵੱਧ ਰਿਹਾ ਹੁੰਦਾ, ਉਹਦੀ ਗਰੋਥ ਵਾਸਤੇ ਬੜਾ ਸਹਾਇਕ ਹੈ। ਨਾਲ ਜਿਹੜਾ ਵਿਟਾਮਿਨ ਕੇ ਹੈ ਉਹ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਬੜਾ ਸਹਾਇਕ ਹੈਗਾ ਜੀ। ਤੇ ਬਾਕੀ ਆਇਰਨ ਜਿਹੜਾ ਉਹ ਸਰੀਰ 'ਚ ਖੂਨ ਬਣਾਉਣ ਦੇ ਕੰਮ ਆਉਂਦਾ ਹੈ। ਜਰਨਲ ਆਫ ਨਿਊਟ੍ਰੀਸ਼ਨ ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਰਿਪੋਰਟ ਵੀ ਸਾਹਮਣੇ ਆਈ ਕਿ ਜਿਹੜਾ ਪਾਲਕ ਹੈ ਉਹ ਇਹ ਸਾਰੇ ਕੰਮਾਂ ਦੇ ਵਿੱਚ ਹੀ ਸਹਾਇਕ ਹੈ।
ਜੀ।
ਅਗਲੀ ਜਿਹੜੀ ਸਬਜ਼ੀ ਹੈ ਸਾਡੇ ਕੋਲ ਉਹ ਬਰੋਕਲੀ ਹੈ। ਬਰੋਕਲੀ ਜਿਹੜੀ ਹੈ ਉਹਦੇ ਵਿੱਚੋਂ ਕੁਝ ਖਾਸ ਤਰ੍ਹਾਂ ਦੇ ਪ੍ਰੋਟੀਨ, ਕੁਝ ਜਿਹੜੇ ਫਾਈਟੋਨਿਊਟ੍ਰੀਐਂਟਸ ਇਹ ਤੇ ਵਿਟਾਮਿਨ ਸੀ ਇਹ ਬੜੀ ਅੱਛੀ ਮਾਤਰਾ 'ਚ ਮਿਲਦਾ ਹੈ। Journal of Agriculture and Food Chemistry ਦੋ ਹਜ਼ਾਰ ਸੋਲਾਂ ਦੇ ਵਿੱਚ ਛਪੀ ਰਿਪੋਰਟ ਜਿਹੜੀ ਹੈ ਉਹ ਉਹ ਦੱਸਦੀ ਹੈ ਕਿ ਜਿਹੜੀ ਬਰੋਕਲੀ ਖਾਣ ਨਾਲ ਇੱਕ ਖਾਸ ਤਰ੍ਹਾਂ ਦਾ ਜਿਹੜਾ ਲੰਗ ਕੈਂਸਰ ਹੈ ਉਹ ਰੋਕਣ ਦੇ ਵਿੱਚ ਸਹਾਇਕ ਹੈ ਉਹ ਜੀ।
ਜੀ।
ਸੋ ਅਗਲਾ ਸਾਡੀ ਸਬਜ਼ੀ ਦਾ ਇੱਕ ਅਟੁੱਟ ਅੰਗ ਜਿਹੜਾ ਸੀ ਉਹ ਟਮਾਟਰ ਹੈ।
ਜੀ।
ਤੇ ਟਮਾਟਰ ਦੇ ਵਿੱਚੋਂ ਇੱਕ ਖਾਸ ਤਰ੍ਹਾਂ ਦਾ ਜਿਹੜਾ ਲਾਈਕੋਪੀਨ ਨਾਂ ਦਾ ਕੰਪਾਊਂਡ ਮਿਲਦਾ ਹੈ, ਜਿਹੜਾ ਫਿਰ ਕਈ ਤਰ੍ਹਾਂ ਦੇ ਕੈਂਸਰਸ ਨੂੰ ਰੋਕਣ ਦੇ ਵਿੱਚ ਸਹਾਇਕ ਹੈ। ਟਮਾਟਰ ਦੇ ਵਿੱਚੋਂ ਵਿਟਾਮਿਨ ਸੀ ਵੀ ਮਿਲਦਾ, ਜਿਹੜਾ ਇਮਿਊਨ ਸਿਸਟਮ ਨੂੰ ਵੀ ਸਟਰੋਂਗ ਕਰਦਾ ਹੈ।
ਬ੍ਰਿਟਿਸ਼ ਜਰਨਲ ਆਫ ਨਿਊਟ੍ਰੀਸ਼ਨ ਦੋ ਹਜ਼ਾਰ ਗਿਆਰਾਂ ਦੀ ਜਿਹੜੀ ਇੱਕ ਸਟੱਡੀ ਹੈ, ਉਹ 'ਚ ਦੱਸਿਆ ਜਾਂਦਾ ਹੈ ਕਿ ਜਿਹੜਾ ਲਾਈਕੋਪੀਨ ਹੈ ਉਹ ਕੋਲੇਸਟ੍ਰੋਲ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦਾ ਹੈ ਤੇ ਸਾਡੀ ਸਿਹਤ ਜਿਹੜੀ ਹੈ, ਦਿਲ ਦੀ ਸਿਹਤ, ਉਹਨੂੰ ਬਿਹਤਰ ਕਰਦਾ ਹੈ।
ਜੀ।
ਅਗਲਾ ਜਿਹੜਾ ਸਬਜ਼ੀ ਜਿਹੜੀ ਹਰ ਇੱਕ ਸਬਜ਼ੀ ਦੇ ਵਿੱਚ ਇਸਤੇਮਾਲ ਹੁੰਦੀ ਹੈ, ਉਹ ਹੈ ਪਿਆਜ਼।
ਜੀ।
ਤੇ ਪਿਆਜ਼ ਦੇ ਵਿੱਚ ਖਾਸ ਤਰ੍ਹਾਂ ਦੇ ਜਿਹੜੇ ਨੇ ਫਲੇਵੋਨਾਈਡਸ ਪਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਹੈਗੇ ਨੇ, ਜਿਹੜੀ ਉਮਰ ਨੂੰ ਵੀ ਲੰਮਾ ਕਰਦੇ ਨੇ ਤੇ ਸਾਡੇ ਸਰੀਰ ਨੂੰ ਰੋਗਾਂ ਤੋਂ ਬਚਾ ਕੇ ਰੱਖਦੇ ਨੇ। ਠੀਕ ਹੈ ਜੀ। ਇੱਕ ਰਿਸਰਚ ਜਿਹੜੀ ਪਬਲਿਸ਼ ਹੋਈ ਆ ਜਰਨਲ ਆਫ ਮੈਡੀਕਲ ਫੂਡ ਦੋ ਹਜ਼ਾਰ ਪੰਦਰਾਂ, ਉਹਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੇ ਜਿਹੜਾ ਪਿਆਜ਼ ਹੈ ਇਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਸਹਾਇਕ ਹੈ।
ਜੀ।
ਅਗਲੀ ਜਿਹੜੀ ਹਰ ਸਬਜ਼ੀ 'ਚ ਫੇਰ ਪੈਣ ਵਾਲੀ ਇੱਕ ਹੋਰ ਸਬਜ਼ੀ ਉਹਨੂੰ ਕਿਹਾ ਜਾ ਸਕਦਾ ਹੈ, ਜਿਹੜਾ ਹੈ ਲਸਣ।
ਜੀ।
ਲਸਣ ਦੇ ਵਿੱਚ ਮਿਲਦਾ ਹੈ ਐਲਾਈਸਿਨ, ਤੇ ਐਲਾਈਸਿਨ ਜਿਹੜਾ ਇਹ ਫੇਰ ਦਿਲ ਦੀ ਸਿਹਤ ਵਾਸਤੇ ਬਹੁਤ ਹੀ ਕਮਾਲ ਦਾ ਮੰਨਿਆ ਗਿਆ ਹੈ। ਇਹ ਕੋਲੇਸਟ੍ਰੋਲ ਨੂੰ ਵੀ ਘੱਟ ਕਰਦਾ ਹੈ, ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਕਰਦਾ ਹੈ। ਇਹਦੇ 'ਚ ਜਿਹੜੇ ਹੈਗੇ ਨੇ ਤੱਤ ਹੋਰ, ਇਹ ਐਂਟੀ ਬੈਕਟੀਰੀਅਲ ਵੀ ਹੈ ਤੇ ਐਂਟੀ ਵਾਇਰਲ ਵੀ ਹੈ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਨੂੰ ਰੋਕ ਕੇ ਸਾਨੂੰ ਸਿਹਤਮੰਦ ਰੱਖਣ ਦੇ ਵਿੱਚ ਕੰਮ ਕਰਦਾ ਹੈ। ਇਹ ਜਿਹੜੀ ਖੋਜ ਹੈ, ਇਹ ਨਿਊਟ੍ਰੀਸ਼ਨਲ ਜਰਨਲ ਦੋ ਹਜ਼ਾਰ ਚੌਦਾਂ ਦੇ ਵਿੱਚ ਪਬਲਿਸ਼ ਹੋਈ।
ਜੀ।
ਅਗਲੀ ਜਿਹੜੀ ਕਾਮਨ ਸਬਜ਼ੀ ਹੈ ਸਾਡੇ ਘਰਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਿੱਥੇ ਮਿਲ ਜਾਂਦੀ ਹੈ, ਜਿਹੜੀ ਹਰ ਇੱਕ ਘਰ ਦੇ ਵਿੱਚ ਤੁਹਾਨੂੰ ਅਕਸਰ ਮਿਲੇਗੀ ਪ੍ਰਾਇੋਰਟੀ ਦੇ ਤੌਰ ਤੇ, ਉਹ ਹੈਗਾ ਆਲੂ।
ਜੀ।
ਹੁਣ ਜਿਹੜਾ ਆਲੂ ਹੈ ਉਹਦੇ ਵਿੱਚੋਂ ਪੋਟਾਸ਼ੀਅਮ ਤੇ ਕਾਰਬੋਹਾਈਡਰੇਟਸ ਬੜੀ ਅੱਛੀ ਮਾਤਰਾ 'ਚ ਮਿਲਦੇ ਨੇ, ਤੇ ਪੋਟਾਸ਼ੀਅਮ ਜਿਹੜਾ ਫੇਰ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਾਸਤੇ, ਠੀਕ ਹੈ ਜੀ, ਬੀਪੀ ਨੂੰ ਸਹੀ ਰੱਖਣ ਵਾਸਤੇ, ਖੂਨ ਦੀ ਰਵਾਨਗੀ ਵਾਸਤੇ ਇਹ ਬੜਾ ਹੀ ਚੰਗਾ ਮੰਨਿਆ ਜਾਂਦਾ ਹੈ। ਕਾਰਬੋਹਾਈਡਰੇਟ ਜਿਹੜੇ ਨੇ ਉਹ ਊਰਜਾ ਪੈਦਾ ਕਰਨ ਵਾਸਤੇ ਬੜੇ ਕੰਮ ਆਉਂਦੇ ਨੇ।
ਜੀ।
ਸੋ ਇਹ ਵੀ ਇੱਕ ਕਾਮਨ ਸਬਜ਼ੀ ਹੈ। ਇਹਦੇ ਉੱਤੇ ਜਿਹੜੀ ਖੋਜ ਹੈ, New England Journal of Medicine ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਸਟੱਡੀ 'ਚ ਪਾਇਆ ਗਿਆ ਕਿ ਜਿਹੜੇ ਵੀ ਲੋਕ ਨਿਯਮਿਤ ਰੂਪ 'ਚ ਜਿਹੜੇ ਬੇਕ ਕੀਤੇ ਹੋਏ, ਯਾਨੀ ਕਿ ਹਲਕੀ ਅੱਗ ਦੇ ਵਿੱਚ ਪਕਾਏ ਗਏ ਜਿਹੜੇ ਆਲੂ ਨੇ, ਉਬਾਲੇ ਹੋਏ ਨਹੀਂ ਜਾਂ ਉਹਨੂੰ ਬਹੁਤ ਭੁੰਨਿਆ ਨਾ ਜਾਏ, ਜਿਹੜੀ ਹਲਕੀ ਆਂਚ ਦੇ ਵਿੱਚ ਆਲੂ ਹੁੰਦੇ ਨੇ, ਉਹਨਾਂ ਨੂੰ ਖਾਣ ਵਾਲੇ ਲੋਕਾਂ ਦੇ ਵਿੱਚ ਕਦੇ ਵੀ ਪੋਟਾਸ਼ੀਅਮ ਦੀ ਕਮੀ ਨਹੀਂ ਹੁੰਦੀ।
ਜੀ।
ਅਗਲੀ ਸਬਜ਼ੀ ਜਿਹੜੀ ਹੈ ਉਹ ਸਾਡੇ ਕੋਲ ਆ ਜਾਂਦੀ ਹੈ ਸ਼ਿਮਲਾ ਮਿਰਚ।
ਜੀ।
ਸ਼ਿਮਲਾ ਮਿਰਚ ਜਿਹੜੀ ਹੈ ਇਹ ਵਿਟਾਮਿਨ ਸੀ ਦਾ ਤੇ ਐਂਟੀਆਕਸੀਡੈਂਟ ਦਾ ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਨੇ, ਜਿਹੜੇ ਸਾਡੇ ਇਮਿਊਨ ਸਿਸਟਮ ਨੂੰ ਵੀ ਸਟਰੋਂਗ ਰੱਖਦੇ ਨੇ। ਤੇ ਵਿਟਾਮਿਨ ਸੀ ਕਿਉਂਕਿ ਪਾਣੀ 'ਚ ਘੁਲਣ ਵਾਲੇ ਜਿੰਨੇ ਵੀ ਫ੍ਰੀ ਰੈਡੀਕਲ ਜਾਂ ਜਿੰਨੀਆਂ ਵੀ ਅਸ਼ੁੱਧੀਆਂ ਨੇ ਉਹਨਾਂ ਨੂੰ ਸਾਫ਼ ਕਰਨ ਦੇ ਵਿੱਚ ਸਹਾਇਕ ਹੁੰਦਾ ਹੈ। ਸੋ ਇਹ ਇੱਕ ਸ਼ਿਮਲਾ ਮਿਰਚ ਜਿਹੜੀ ਲਾਲ ਰੰਗ ਦੀ ਹੈ ਉਹਦੇ 'ਚ ਸਭ ਤੋਂ ਵੱਧ ਮਾਤਰਾ 'ਚ ਪਾਇਆ ਜਾਂਦਾ ਹੈ।
ਜੀ।
ਸੋ ਉੱਥੋਂ ਇਹ ਸਾਡਾ ਡਿਫੈਂਸ ਬਣਾਈ ਰੱਖਦਾ, ਸਾਡੀ ਰੋਗ ਪ੍ਰਤੀਰੋਧਕ ਸ਼ਮਤਾ ਨੂੰ ਬਣਾਈ ਰੱਖਦਾ। ਨਿਊਟ੍ਰੀਐਂਟਸ ਜਰਨਲ ਦੋ ਹਜ਼ਾਰ ਸਤਾਰਾਂ ਦੇ ਅਨੁਸਾਰ ਜਿਹੜੀ ਸ਼ਿਮਲਾ ਮਿਰਚ ਆ ਉਹ ਤੋਂ ਮਿਲਣ ਵਾਲਾ ਵਿਟਾਮਿਨ ਸੀ ਜਿਹੜਾ ਇਹ ਕੋਲੇਜਨ ਹੈਲਥ ਜਿਹੜੀ ਹੈ ਉਹਦੇ ਵਾਸਤੇ ਸਾਨੂੰ ਬਹੁਤ ਵਧੀਆ ਆ ਜੋ ਕਿ ਸਾਡੀ ਸਕਿਨ ਨੂੰ ਇੱਕ ਵਧੀਆ ਬਣਾ ਕੇ ਰੱਖਦਾ ਹੈ।
ਜੀ,
ਅਗਲੀ ਜਿਹੜੀ ਸਬਜ਼ੀ ਆ ਜਾਂਦੀ ਹੈ ਉਹ ਜਿਹੜੇ ਹੁੰਦੇ ਨੇ ਕੌਰਨ ਜਿਹਨੂੰ ਕਹਿੰਦੇ ਆ, ਮੱਕੀ ਦੇ ਕੱਚੇ ਜਿਹੜੇ ਭੁੱਟੇ ਆ ਜਾਂਦੇ ਨੇ।
ਇਹਨਾਂ ਦੇ ਵਿੱਚ ਲਿਊਟਿਨ ਨਾਂ ਦਾ ਇੱਕ ਪਦਾਰਥ ਜਿਹੜਾ ਉਹ ਪਾਇਆ ਜਾਂਦਾ ਹੈ ਜਿਹੜਾ ਅੱਖਾਂ ਵਾਸਤੇ ਤੇ ਸਾਡੀ ਸਕਿਨ ਵਾਸਤੇ ਬੜਾ ਹੀ ਕੰਮ ਦਾ ਹੈਗਾ।
ਜੀ।
ਸੋ ਇਹ ਦੇਖੋ, ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਸ਼ੁਰੂ ਤੋਂ ਹੀ ਕਿੰਨੇ ਸਦੀਆਂ ਤੋਂ ਸਾਡੇ ਖਾਣੇ ਦਾ ਹਿੱਸਾ ਨੇ। ਅਗਲੀ ਇੱਕ ਹੋਰ ਸਾਡੇ ਘਰਾਂ 'ਚ ਕਾਮਨ ਸਬਜ਼ੀ ਹੈਗੀ ਹੈ ਖੀਰਾ ਜਿਹੜਾ ਲਗਭਗ ਹਰ ਇੱਕ ਸਲਾਦ ਦੀ ਤੇ ਸ਼ਾਨ ਰਹਿੰਦਾ ਹੀ ਹੈ।
ਜੀ। ਜੀ।
ਸੋ ਇਹਦੇ ਵਿੱਚ ਜਿਹੜਾ ਇੱਕ ਤਾਂ ਇਹ 'ਚ ਪਚਾਨਵੇਂ ਪਰਸੈਂਟ ਤੇ ਪਾਣੀ ਹੈ, ਲੇਕਿਨ ਬਾਕੀ ਜਿਹੜੇ ਨੇ ਉਹ 'ਚ ਬੜੇ ਇੰਪੋਰਟੈਂਟ ਮਿਨਰਲਸ ਨੇ ਕੁਛ, ਤੇ ਨਾਲ ਹੀ ਉਹਦੇ 'ਚ ਕੁਛ ਐਂਟੀਆਕਸੀਡੈਂਟਸ ਨੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਕੰਮ ਜਿਹੜੇ ਨੇ ਸਾਡੇ ਸਰੀਰ ਵਾਸਤੇ ਸੁਰੱਖਿਅਤ ਰੱਖਣ ਵਾਸਤੇ ਕਰਦੇ ਨੇ। Journal of Ageing and Clinical Practice ਦੋ ਹਜ਼ਾਰ ਤੇਰਾਂ ਦੀ ਸਟੱਡੀ ਦੇ ਵਿੱਚ ਇਹ ਪਾਇਆ ਗਿਆ ਕਿ ਖੀਰਾ ਜਿਹੜਾ ਹੈ ਇਹ ਤੁਹਾਨੂੰ ਸਰੀਰ ਨੂੰ ਹਾਈਡਰੇਟ ਰੱਖ ਕੇ ਤੁਹਾਨੂੰ ਤੰਦਰੁਸਤ ਰੱਖਣ ਦੇ ਵਿੱਚ ਬਹੁਤ ਸਹਾਇਕ ਹੈ।
ਜੀ।
ਅਗਲੀ ਸਬਜ਼ੀ ਜਿਹੜੀ ਹੈ ਉਹ ਫੁੱਲ ਗੋਭੀ ਹੈ, ਤੇ ਫੁੱਲ ਗੋਭੀ ਦੇ ਵਿੱਚ ਜਿਹੜੇ ਅਲੱਗ-ਅਲੱਗ ਬਾਕੀ ਪੋਸ਼ਕ ਤੱਤ ਤੇ ਮਿਨਰਲਸ ਵੀ ਹੈਗੇ ਨੇ, ਕੈਲਸ਼ੀਅਮ ਹੈ ਉਹਦੇ ਵਿੱਚ, ਥੋੜ੍ਹੀ ਫਾਸਫੋਰਸ ਵੀ ਹੈ, ਥੋੜ੍ਹਾ ਉਹਦੇ 'ਚ ਵੀ ਥੋੜ੍ਹੀ ਮਾਤਰਾ 'ਚ ਪ੍ਰੋਟੀਨ ਵੀ ਮਿਲਦਾ ਹੈ, ਲੇਕਿਨ ਇੱਕ ਖਾਸ ਤੱਤ ਹੈਗਾ ਉਹਦੇ ਵਿੱਚ ਜਿਹਨੂੰ ਕਹਿੰਦੇ ਨੇ ਕੋਲਾਈਨ। ਤੇ ਜਿਹੜਾ ਕੋਲਾਈਨ ਹੈ ਇਹ ਖਾਸ ਕਰ ਸਾਡੀ ਦਿਮਾਗ ਨਾਲ ਸੰਬੰਧਿਤ ਜਿਹੜੀਆਂ ਯਾਦਾਸ਼ਤ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ, ਇਹ ਜਿਹੜੀਆਂ ਯਾਦਾਸ਼ਤ ਘਟਨਾ ਜਾਂ ਦਿਮਾਗ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਬੜਾ ਸਹਾਇਕ ਹੈ।
ਜੀ।
ਇਹਦੇ ਬਾਰੇ 'ਚ ਜਿਹੜੀ ਖੋਜ ਹੈ American Journal of Clinical Nutrition ਦੇ ਵਿੱਚ ਦੋ ਹਜ਼ਾਰ ਨੌਂ ਦੇ ਵਿੱਚ ਸੋ ਉੱਥੇ ਇਹ ਚੀਜ਼ਾਂ ਸਾਹਮਣੇ ਆਈਆਂ।
ਜੀ।
ਸੋ ਇਸੇ ਤਰ੍ਹਾਂ ਹੀ ਜਿਹੜੀਆਂ ਬਾਕੀ ਵੀ ਅਲੱਗ-ਅਲੱਗ ਸਬਜ਼ੀਆਂ ਅਸੀਂ ਇਸਤੇਮਾਲ ਕਰਨੇ ਆ, ਚਾਹੇ ਉਹ ਭਿੰਡੀ ਹੈ, ਚਾਹੇ ਲੌਕੀ ਹੈ, ਸਾਰੀਆਂ ਹੀ ਸਬਜ਼ੀਆਂ ਜਿਹੜੀਆਂ ਵੀ ਨੇ ਉਹਨਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਇਹ ਕਾਮਨ ਜਿਹੜੇ ਨੇ ਕਾਮਨ ਮਿਨਰਲਸ ਤੇ ਮਿਲਦੇ ਹੀ ਹੈਗੇ ਨੇ, ਕੁਛ ਹੱਦ ਤੱਕ ਥੋੜ੍ਹਾ ਬਹੁਤ ਪ੍ਰੋਟੀਨ ਵੀ ਉਹਨਾਂ ਦੇ ਵਿੱਚੋਂ ਮਿਲਦਾ ਹੀ ਹੈ, ਕੁਛ ਹੋਰ ਜਿਹੜੇ ਨੇ ਥੋੜ੍ਹੀ ਮਾਤਰਾ 'ਚ ਵਿਟਾਮਿਨ ਵੀ ਮਿਲਦੇ ਨੇ। ਇਹ ਸਾਰੇ ਹੀ ਤੱਤ ਜਿਹੜੇ ਸਬਜ਼ੀਆਂ 'ਚੋਂ ਮਿਲਣ ਵਾਲੇ ਨੇ। ਤੇ ਨਾਲ ਇਹਨਾਂ ਦੇ ਵਿੱਚੋਂ ਇੱਕ ਹੋਰ ਖਾਸ ਚੀਜ਼ ਮਿਲਦੀ ਹੈ, ਉਹ ਹੈਗੇ ਨੇ ਨਾਈਟ੍ਰੇਟਸ।
ਜੀ।
ਨਾਈਟ੍ਰੇਟਸ ਜਿਹੜੇ ਨੇ ਉਹ ਤੁਹਾਡੇ ਸਰੀਰ 'ਚ ਜਾ ਕੇ ਜਦੋਂ ਕੰਮ ਜਿਹੜਾ ਉਹਨਾਂ ਦਾ ਉਹ ਨਾਈਟ੍ਰਿਕ ਆਕਸਾਈਡ ਬਣਾਉਂਦੇ ਨੇ, ਤੇ ਨਾਈਟ੍ਰਿਕ ਆਕਸਾਈਡ ਸਾਡੀ ਏਜਿੰਗ ਨੂੰ ਰੋਕਣ ਦੇ ਵਿੱਚ, ਯਾਨੀ ਕਿ ਇੱਕ ਸਿਹਤਮੰਦ ਉਮਰ ਜਿਹੜੀ ਲੈਣੀ ਹੈ, ਤੁਹਾਨੂੰ ਵੱਧਦੀ ਉਮਰ ਦੇ ਵਿੱਚ ਵੀ ਸਿਹਤਮੰਦ ਰੱਖਣਾ, ਏਜਿੰਗ ਨੂੰ ਸਲੋ ਕਰਨਾ ਜਿਹੜਾ, ਠੀਕ ਹੈ, ਉਹਦੇ ਵਿੱਚ ਕੰਮ ਕਰਦੇ ਨੇ। ਠੀਕ ਹੈ, ਤੁਹਾਨੂੰ ਹਾਰਟ ਦੀਆਂ ਪ੍ਰੋਬਲਮ ਤੋਂ ਬਚਾਉਂਦੇ ਨੇ, ਤੁਹਾਡੀ ਸਕਿਨ ਨੂੰ ਵਧੀਆ ਰੱਖਦੇ ਨੇ। ਇਹ ਆਪਣੇ ਆਪਣੇ ਇਹਨਾਂ ਦੇ ਕੰਮ ਨੇ। ਸੋ ਮੈਂ ਫੇਰ ਕਹਾਂਗਾ ਕਿ ਸਾਡੀਆਂ ਜਿਹੜੀਆਂ ਪੁਰਾਣਾ ਟ੍ਰੈਡੀਸ਼ਨਲ ਖਾਣਾ ਜਿਹੜਾ ਬਜ਼ੁਰਗਾਂ ਨੇ ਤੈਅ ਕੀਤਾ ਸੀਗਾ ਤੇ ਉਹ ਸਾਨੂੰ ਤੰਦਰੁਸਤ ਰੱਖਣ ਵਿੱਚ ਬਿਲਕੁਲ ਸਕਸ਼ਮ ਸੀਗਾ।
ਜੀ।
ਅੱਜ ਸਭ ਤੋਂ ਵੱਡੀ ਗਲਤੀ ਅਸੀਂ ਇਹੋ ਹੀ ਕੀਤੀ ਹੈ ਕਿ ਅਸੀਂ ਉਹਨਾਂ ਦੀਆਂ ਦੱਸੀਆਂ ਗਈਆਂ ਜਿਹੜੀਆਂ ਗਾਈਡਲਾਈਨ ਸੀਗੀਆਂ ਬਜ਼ੁਰਗਾਂ ਦੀਆਂ, ਜੋ ਖਾਣਾ ਬਣਾਉਣ ਦੇ ਤਰੀਕੇ ਸੀਗੇ। ਇੱਕ ਹੋਰ ਅਗਲੀ ਗੱਲ ਮੈਂ ਨਾਲ ਐਡ ਕਰ ਦਿਆਂ ਕਿ ਇਹਦੇ 'ਚ ਇੱਕ ਹੋਰ ਚੀਜ਼ ਸਾਹਮਣੇ ਆਈ ਸਾਰੀ ਸਟੱਡੀਜ਼ ਕਿ ਇਹ ਜਿਹੜੀਆਂ ਸਬਜ਼ੀਆਂ ਨੇ ਇਹ ਜਾਂ ਤੇ ਕੱਚੀਆਂ ਤੇ ਜਾਂ ਫਿਰ ਬਿਲਕੁਲ ਘੱਟ ਟੈਂਪਰੇਚਰ ਤੇ ਪਕਾਈਆਂ ਗਈਆਂ।
ਕਿਉਂਕਿ ਕੁਛ ਹੀ ਤੱਤ ਨੇ ਜਿਹੜੇ ਜਿਨ੍ਹਾਂ ਦਾ ਅਬਜ਼ੋਰਵੇਸ਼ਨ ਤੇ ਜਿਨ੍ਹਾਂ ਵੱਧਦਾ ਆ ਜ਼ਿਆਦਾ ਤੇ ਸੇਕ ਤੇ ਪਕਾਉਣ ਨਾਲ। ਜਿਵੇਂ ਟਮਾਟਰ ਦੇ ਵਿੱਚ ਲਾਈਕੋਪੀਨ ਪਾਇਆ ਜਾਂਦਾ ਤੇ ਇਹਨੂੰ ਥੋੜਾ ਤੇਜ਼ ਸੇਕ ਤੇ ਵੀ ਪਕਾ ਲਓ ਤੇ ਇਹਦਾ ਅਬਜ਼ੋਰਵੇਸ਼ਨ ਵੱਧ ਜਾਂਦਾ।
ਜੀ।
ਬਾਕੀ ਜ਼ਿਆਦਾਤਰ ਜਿਹੜੇ ਨਿਊਟ੍ਰੀਐਂਟਸ ਨੇ ਉਹ ਸੌ ਡਿਗਰੀ ਤੋਂ ਘੱਟ ਟੈਂਪਰੇਚਰ 'ਚ ਹੀ ਪਕਾਏ ਜਾਣ ਤੇ ਉਹ ਵਧੀਆ ਰਹਿੰਦੇ ਨੇ। ਸੋ ਸਾਡੇ ਜਿਹੜੇ ਪੁਰਾਣੇ ਬਜ਼ੁਰਗਾਂ ਦੀ ਥਿਊਰੀ ਸੀ ਜਿਹਦੇ ਕਰਕੇ ਉਹ ਤੰਦਰੁਸਤ ਰਹਿੰਦੇ ਸੀ, ਉਹ ਅੱਜ ਇਹ ਸਾਹਮਣੇ ਆ ਰਹੀ ਹੈ ਕਿ ਉਹ ਸਬਜ਼ੀਆਂ ਜ਼ਿਆਦਾਤਰ ਉਹ ਮੱਠੇ ਸੇਕ ਤੇ ਬਣਾਉਂਦੇ ਸੀਗੇ ਤੇ ਸਾਰੀਆਂ ਹੀ ਸਬਜ਼ੀਆਂ ਉਹ ਕਾਮਨਲੀ ਇਸਤੇਮਾਲ ਕਰਦੇ ਸੀ ਤੇ ਕੱਚੀਆਂ ਜ਼ਰੂਰ ਖਾਂਦੇ ਸੀ।
ਜੀ। ਜੀ।
ਗਾਜਰ ਕੱਚੀ ਖਾਣੀ, ਮੂਲੀ ਕੱਚੀ ਖਾਣੀ, ਸ਼ਲਗਮ ਕੱਚੇ ਖਾਣੇ, ਠੀਕ ਹੈ ਜੀ। ਸਲਾਦ ਜਿਹੜਾ ਸੀ ਉਹ ਹੁਣ ਅਸੀਂ ਸੈਲਡ ਕੱਟ ਕੇ ਜਿਹੜਾ ਸਜਾ ਕੇ ਰੱਖ ਲੈਂਦੇ ਹਾਂ, ਉਹਨਾਂ ਨੇ ਫੜਨੀ ਗਾਜਰ ਤੇ ਇਸ ਤਰ੍ਹਾਂ ਹੀ ਗੋਭੀ ਫੜਨੀ, ਕੱਚੀ ਖਾ ਲੈਣੀ, ਭਿੰਡੀਆਂ ਕੱਚੀਆਂ ਖਾ ਲੈਣੀਆਂ। ਸੋ ਇਹ ਟਮਾਟਰ ਜਿਹੜੇ ਸੀ ਇਹ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਸੀ ਇਸ ਤਰ੍ਹਾਂ। ਸੋ ਜਾਣੇ ਅਣਜਾਣੇ ਅੱਜ ਉਹੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਅਗਰ ਬਿਮਾਰੀਆਂ ਤੋਂ ਬਚੇ ਰਹਿਣਾ ਹੈ ਤੇ ਅਸੀਂ ਆਪਣੇ ਖਾਣੇ ਨੂੰ ਇਹਨਾਂ ਫਲਾਂ ਦੇ ਨਾਲ, ਸਬਜ਼ੀਆਂ ਦੇ ਨਾਲ, ਅਨਾਜਾਂ ਦੇ ਨਾਲ, ਦਾਲਾਂ ਦੇ ਨਾਲ ਬੈਲੈਂਸ ਕਰੀਏ।
ਜੀ।
ਨਟਸ ਜਿਹੜੇ ਆ ਗਏ, ਆਇਲ ਸੀਡਸ ਆ ਗਏ, ਕੁਦਰਤ ਨੇ ਬੜੇ ਖਜ਼ਾਨੇ ਸਾਨੂੰ ਦਿੱਤੇ ਨੇ ਤੰਦਰੁਸਤ ਰੱਖਣ ਵਾਸਤੇ, ਉਹਨਾਂ ਦਾ ਅਸੀਂ ਸਹੀ ਇਸਤੇਮਾਲ ਕਰ ਲਈਏ ਤੇ ਉਹਨਾਂ ਦੇ ਵਿੱਚ ਇਹ ਸਬਜ਼ੀਆਂ ਵੀ ਨੇ।
ਜੀ।
ਸੋ ਬੜਾ ਮਹੱਤਵਪੂਰਨ ਰੋਲ ਇਹਨਾਂ ਸਬਜ਼ੀਆਂ ਦਾ ਸਾਡੇ ਖਾਣੇ 'ਚ ਹੈਗਾ ਆ ਤੇ ਜੇ ਅਸੀਂ ਉਹਨੂੰ ਸਹੀ ਢੰਗ ਨਾਲ ਇਸਤੇਮਾਲ ਕਰ ਲੈਂਦੇ ਹਾਂ ਤੇ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਾਂ। ਜ਼ਰੂਰੀ ਨਹੀਂ ਹੈ ਕਿ ਅਸੀਂ ਬਿਮਾਰ ਹੋ ਕੇ ਫਿਰ ਇਲਾਜ ਕਰਾਉਂਦੇ ਫਿਰੀਏ। ਪ੍ਰੀਵੈਂਸ਼ਨ ਦੀ ਜਿਹੜੀ ਸਾਇੰਸ ਹੈ ਉਹ ਹਮੇਸ਼ਾ ਹੀ ਚੰਗੀ ਮੰਨੀ ਜਾਂਦੀ ਹੈ। ਅੱਜ ਵੀ ਇਹ ਪੂਰੀ ਦੁਨੀਆ 'ਚ ਮੰਨਿਆ ਜਾਂਦਾ ਹੈ ਕਿ prevention is better than cure, ਯਾਨੀ ਕਿ ਇਲਾਜ ਨਾਲੋਂ ਪਰਹੇਜ਼ ਚੰਗਾ। ਤੇ ਕਿਉਂ ਨਾ ਆਪਣੇ ਖਾਣੇ ਦੇ ਵਿੱਚ ਇਹ ਪਰਹੇਜ਼ ਰੱਖੇ ਜਾਣ, ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਣੇ ਖਾਣੇ 'ਚ ਕਿਸੇ ਨਾ ਕਿਸੇ ਰੂਪ 'ਚ ਸ਼ਾਮਲ ਕਰ ਲਈਏ ਤੇ ਇਹਨਾਂ ਤੋਂ ਲਾਭ ਇਹ ਸਰੀਰ ਨੂੰ ਮਿਲਦੇ ਰਹਿਣ। ਜੋ ਇੰਨੀਆਂ ਇਹਦੇ 'ਚ ਮਿਲਦਾ ਸਾਨੂੰ ਇਹਨਾਂ ਤੋਂ ਖਜ਼ਾਨਾ, ਉਹ ਸਰੀਰ ਨੂੰ ਹਾਸਲ ਹੋ ਜੇ ਤੇ ਉਹਦੇ 'ਚ ਕੋਈ ਕਮੀਆਂ ਨਾ ਆਉਣ ਤੇ ਬਿਮਾਰ ਪਵੇ ਨਾ।
ਜੀ। ਸਰ ਜੀ, ਇਹ ਵੀ ਸਾਡੇ ਦੋਸਤਾਂ ਨੂੰ ਦੱਸੋ ਕਿ ਸਬਜ਼ੀਆਂ ਛਿੱਲ ਕੇ ਖਾਣੀਆਂ ਚਾਹੀਦੀਆਂ, ਬਣਾਉਣੀਆਂ ਚਾਹੀਦੀਆਂ ਜਾਂ ਬਿਨਾਂ ਛਿੱਲੇ?
ਹਾਂ
ਇਹ ਵੀ ਬੜਾ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਬਹਿਸ ਦਾ ਵਿਸ਼ਾ ਹੈ। ਕੋਈ ਕਹਿੰਦਾ ਛਿੱਲ ਕੇ ਖਾਓ ਬਣਾਓ ਜੀ, ਕੋਈ ਕਹਿੰਦਾ ਬਿਨਾਂ ਛਿੱਲੇ ਬਣਾਓ ਜੀ।
ਜੀ,
ਇਹ ਚਾਨਣਾ ਪਾਓ ਤੁਸੀਂ।
ਦੇਖੋ, ਜਿਹੜੇ ਕੁਦਰਤ ਨੇ ਹਰ ਚੀਜ਼ ਨੂੰ ਇੱਕ ਕੰਪਲੀਟ ਬਣਾਇਆ, ਸੰਪੂਰਨ ਬਣਾਇਆ, ਤੇ ਸੰਪੂਰਨ ਦੇ ਵਿੱਚ ਇਹ ਅੱਜ ਪਾਇਆ ਗਿਆ ਕਿ ਜਿਹੜੀਆਂ ਸਬਜ਼ੀਆਂ ਨੇ ਉਹਨਾਂ ਦੇ ਜ਼ਿਆਦਾਤਰ ਪੋਸ਼ਕ ਤੱਤ ਜਿਹੜੇ ਨੇ ਉਹ ਛਿਲਕਿਆਂ ਦੇ ਨਾਲ ਹੁੰਦੇ ਨੇ।
ਜੀ। ਜੀ।
ਹਾਂਜੀ, ਅੰਦਰ ਘੱਟ ਨੇ। ਸੋ ਛਿਲਕੇ ਤੇ ਬਹੁਤ ਹੀ ਮਹੱਤਵਪੂਰਨ ਨੇ। ਮੈਂ ਤੇ ਸਿੰਪਲ ਜਿਹੀ ਉਦਾਹਰਨ ਲੈਣਾ ਹੁੰਦਾ, ਤੁਹਾਡਾ ਛਿਲਕਾ ਕੀ ਹੈ? ਤੁਹਾਡੀ ਚਮੜੀ।
ਜੀ ਬਿਲਕੁਲ।
ਲਾਹ ਦਿਓ ਇਹਨੂੰ, ਫਿਰ ਕੀ ਹੋਏਗਾ? ਜਿੰਦੇ ਰਹਿ ਸਕਾਂਗੇ?
ਬਿਲਕੁਲ ਨਹੀਂ।
ਤੇ ਜਦੋਂ ਸਬਜ਼ੀਆਂ ਦੇ ਛਿਲਕੇ ਤੁਸੀਂ ਲਾਹ ਦਿੰਦੇ ਹੋ, ਦੋ ਗਲਤੀਆਂ ਸਬਜ਼ੀਆਂ ਦੇ ਵਿੱਚ ਹੁੰਦੀਆਂ ਮੈਂ ਘਰਾਂ ਦੇ ਵਿੱਚ ਦੇਖਦਾ ਅਕਸਰ। ਇੱਕ ਤੇ ਉਹ ਛਿਲਕੇ ਲਾਹ ਕੇ ਡਸਟਬਿਨ 'ਚ ਜਾਂਦੇ ਨੇ, ਬੜੇ ਮਹੱਤਵਪੂਰਨ ਨੇ ਜੀ, ਉਹਨਾਂ ਦੇ ਵਿੱਚ ਜ਼ਿਆਦਾਤਰ ਪੋਸ਼ਕ ਤੱਤ ਨੇ, ਉਹਨਾਂ ਨੂੰ ਨਹੀਂ ਲਾਹੁਣਾ ਚਾਹੀਦਾ। ਤੇ ਦੂਜਾ ਇੱਕ ਹੋਰ ਕੰਮ ਹੁੰਦਾ ਆ ਕਿ ਸਬਜ਼ੀ ਨੂੰ ਕੱਟਦੇ ਕੱਟਦੇ ਸਾਰ ਹੀ ਉਹ ਪਾਣੀ 'ਚ ਪਾਈ ਜਾਂਦੇ ਨੇ, ਕੱਟ ਕੇ ਪਾਣੀ 'ਚ ਪਾਉਂਦੇ ਨੇ। ਫੇਰ ਹੁਣ ਜਿਹੜੇ ਪਾਣੀ 'ਚ ਘੁਲਣ ਵਾਲੇ ਪੋਸ਼ਕ ਤੱਤ ਸੀਗੇ, ਵਿਟਾਮਿਨ ਸੀ ਹੋ ਗਿਆ, ਵਿਟਾਮਿਨ ਬੀ ਹੋ ਗਏ, ਜਾਂ ਹੋਰ ਜਿਹੜੇ ਉਹਦੇ 'ਚ ਮਿਨਰਲਸ ਮਿਲਣ ਵਾਲੇ ਨੇ ਜਿਹੜੇ ਪਾਣੀ 'ਚ ਘੁਲਦੇ ਨੇ, ਉਹ ਸਾਰੇ ਪਾਣੀ 'ਚ ਰਹਿ ਜਾਣੇ ਤੇ ਉਹ ਪਾਣੀ ਤੁਸੀਂ ਰੋੜ੍ਹ ਦੇਣਾ ਤੇ ਤੁਸੀਂ ਪਹਿਲਾਂ ਹੀ ਪੋਸ਼ਣ ਘਟਾ ਲਿਆ।
ਜੀ।
ਉਹਦੇ ਨਾਲੋਂ ਬੈਟਰ ਹੈ ਕਿ ਹੱਥ ਧੋ ਲਓ, ਸਬਜ਼ੀ ਧੋ ਲਓ ਤੇ ਕਰਦੇ ਚੰਗੀ ਤਰ੍ਹਾਂ ਧੋ ਲਓ।
ਸਬਜ਼ੀ ਪਹਿਲਾਂ, ਹਾਂ, ਪਹਿਲਾਂ ਹੀ ਚੰਗੀ ਤਰ੍ਹਾਂ ਧੋ ਲਓ।
ਹਾਂਜੀ।
ਇੱਕ ਮਸਲਾ ਹੋਰ ਆਉਂਦਾ ਕਈ ਵਾਰੀ ਕਿ ਇਹਨਾਂ ਦੇ ਉੱਤੇ ਜੀ ਸਪਰੇਆਂ, ਇਸ ਕਰਕੇ ਅਸੀਂ ਛਿੱਲ ਦਿੰਦੇ ਹਾਂ। ਬਈ ਸਪਰੇਆਂ ਪਾਈਆਂ ਕਿਹਨੇ?
ਆਪ ਪਾਈਆਂ।
ਆਪ ਹੀ ਪਾਈਆਂ ਨੇ। ਉਹ ਜ਼ਹਿਰ ਕੁਦਰਤ ਨੇ ਤੇ ਪਾ ਕੇ ਨਹੀਂ ਸੀ ਭੇਜਿਆ, ਉਹਨੇ ਤੇ ਇੱਕ ਕੰਪਲੀਟ ਸਬਜ਼ੀ ਬਣਾ ਕੇ ਸਾਨੂੰ ਦਿੱਤੀ ਸੀ, ਇੱਕ ਪੋਸ਼ਣ ਦਾ ਖਜ਼ਾਨਾ ਦਿੱਤਾ ਸੀ। ਅਸੀਂ ਉਹਨਾਂ ਨੂੰ ਖੁਦ ਹੀ ਤੇ ਨਾ ਪਾਓ ਜ਼ਹਿਰ ਉਹਦੇ ਉੱਤੇ।
ਜੀ।
ਅੱਜ ਕੱਲ੍ਹ ਹਰ ਸਬਜ਼ੀ ਤੇ ਘਰ ਦੀ ਛੱਤ ਦੇ ਉੱਤੇ ਉੱਗ ਜਾਂਦੀ ਹੈ, ਔਰ ਕਿੰਨੇ ਲੋਕ ਨੇ ਜਿਹੜੇ ਉਹ ਉਗਾ ਰਹੇ ਨੇ ਬਿਨਾਂ ਖਾਦਾਂ ਦਵਾਈਆਂ ਤੋਂ, ਔਰ ਬੜੇ ਮਜ਼ੇ ਨਾਲ ਖਾ ਕੇ ਆਪਣੇ ਆਪ ਨੂੰ ਸਿਹਤਮੰਦ ਰੱਖ ਰਹੇ ਨੇ।
ਜੀ।
ਕੋਈ ਔਖਾ ਕੰਮ ਤੇ ਹੈ ਨਹੀਂਗਾ। ਗਮਲੇ ਰੱਖੋ ਤੇ ਉਹਦੇ ਵਿੱਚ ਸਬਜ਼ੀਆਂ ਆਪਣੀਆਂ ਉਗਾ ਲਓ ਤੇ ਉੱਥੇ ਖਾਓ ਉਹਨਾਂ ਨੂੰ ਮਜ਼ੇ ਦੇ ਨਾਲ। ਜ਼ਰੂਰੀ ਹੈ ਕਿ ਬਾਜ਼ਾਰੋਂ ਤੁਸੀਂ ਜ਼ਹਿਰ ਵਾਲੀਆਂ ਰੀਤ ਖਰੀਦਣੀਆਂ ਨੇ? ਸੋ ਹਰ ਬੰਦਾ ਇਹ ਆਸਾਨੀ ਨਾਲ ਕੰਮ ਕਰ ਸਕਦਾ। ਸੋ ਜੇ ਜ਼ਹਿਰ ਅਸੀਂ ਪਾਏ ਨੇ ਤੇ ਲਾਹੁਣੇ ਵੀ ਅਸੀਂ ਨੇ, ਲੇਕਿਨ ਉਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਸਬਜ਼ੀ ਨੂੰ ਅਧੂਰਾ ਕਰ ਲਈਏ।
ਜੀ।
ਠੀਕ ਹੈ, ਤੇ ਛਿਲਕੇ ਨਹੀਂ ਲਾਹੁਣੇ ਚਾਹੀਦੇ, ਛਿਲਕੇ ਸਮੇਤ ਹੀ ਸਬਜ਼ੀਆਂ ਬਣਾਉਣੀਆਂ ਚਾਹੀਦੀਆਂ ਨੇ। ਹਾਂ, ਜਿਹੜੇ ਜ਼ਹਿਰ ਹੈਗੇ ਉਹਨਾਂ ਦਾ ਇੰਤਜ਼ਾਮ ਕਰੋ। ਠੀਕ, ਤੇ ਜਦ ਵੀ ਤੁਸੀਂ ਕਿਸੇ ਵੀ ਸਬਜ਼ੀ ਨੂੰ ਲੈਂਦੇ ਹੋ, ਅਸੀਂ ਪ੍ਰੋਬਲਮ ਹੀ ਅੱਜ ਦੀ ਇਹ ਬਿਮਾਰੀਆਂ ਆ ਕਿਉਂ ਰਹੀਆਂ ਨੇ ਕਿ ਅਸੀਂ ਹਰ ਚੀਜ਼ ਦੇ ਉੱਤੇ ਅਸੀਂ ਉਹਨੂੰ ਸਾਫ਼ ਸੁਥਰਾ ਕਰਨ ਦੇ ਚੱਕਰ ਦੇ ਵਿੱਚ ਛਿਲਕੇ ਵੀ ਲਾਹ ਕੇ ਸੁੱਟਤੇ, ਉਹਨੂੰ ਪਾਣੀ 'ਚ ਵੀ ਧੋ ਦਿੱਤਾ, ਕੱਟਣ ਤੋਂ ਬਾਅਦ ਸਾਰਾ ਪੋਸ਼ਣ ਸੀ, ਫਿਰ ਉਹਨੂੰ ਹਾਈ ਟੈਂਪਰੇਚਰ ਦੇ ਉੱਤੇ ਪਕਾ ਲਿਆ, ਬਚਿਆ ਖੁਚਿਆ ਪੋਸ਼ਣ ਉੱਥੇ ਮਾਰ ਦਿੱਤਾ। ਇਹ ਸਾਇੰਸ ਹੁਣ ਪ੍ਰੂਵ ਕਰ ਰਹੀ ਹੈ ਕਿ ਸਾਰੇ ਹੀ ਪੋਸ਼ਕ ਤੱਤ ਜਿਹੜੇ ਨੇ, ਵਿਟਾਮਿਨ ਬੀ ਤੇ ਵਿਟਾਮਿਨ ਸੀ ਬੜੇ ਸੈਂਸਿਟਿਵ ਨੇ। ਇਹ ਤੇ ਤੁਹਾਡਾ ਨੱਬੇ ਡਿਗਰੀ ਤੋਂ ਉੱਪਰ ਟੈਂਪਰੇਚਰ ਗਿਆ ਨਹੀਂ ਤੇ ਖਤਮ ਹੋਏ ਨਹੀਂ।
ਜੀ।
ਠੀਕ ਹੈ, ਇਸ ਕਰਕੇ ਜਾਪਾਨ ਦੀ ਟੈਕਨੀਕ ਮੈਂ ਹਮੇਸ਼ਾ ਉਹ ਕਿਉਂ ਅੱਜ ਵੀ ਸਿਹਤਮੰਦ ਨੇ ਕਿ ਉੱਥੇ ਉਹ ਜਿਹੜੀ ਟੈਕਨੀਕ ਉਹਨਾਂ ਨੇ ਵਿਕਸਿਤ ਕੀਤੀ ਹੈ, ਸਟੀਮ ਕੁਕਿੰਗ ਕਰਦੇ ਨੇ, ਔਰ ਪਾਣੀ ਜਿਹੜਾ ਭਾਫ ਬਣਨਾ ਉਹ ਸੌ ਡਿਗਰੀ ਤੇ ਹੁੰਦਾ ਤੇ ਉਹ ਭਾਫ ਨਾਲ ਖਾਣੇ ਨੂੰ ਅੱਗੇ ਪਕਾਉਂਦੇ ਨੇ, ਸੌ ਡਿਗਰੀ ਤੋਂ ਉੱਪਰ ਟੈਂਪਰੇਚਰ ਜਾਣ ਨਹੀਂ ਦਿੰਦੇ, ਜਿਹਦੇ ਕਰਕੇ ਉਹਨਾਂ ਦਾ ਹੁਣ ਖਾਣਾ ਜਿਹੜਾ ਰੱਖਿਆ ਟੈਂਪਰੇਚਰ, ਉਹ ਭਾਫ ਨਾਲ ਜਿਹੜਾ ਭਾਫ ਦਾ ਟੈਂਪਰੇਚਰ ਸੌ ਡਿਗਰੀ ਹੈ, ਲੇਕਿਨ ਉਹ ਖਾਣੇ ਦਾ ਤੇ ਫਿਰ ਉਹ 'ਚ ਘਟਣਾ ਹੀ ਹੈ।
ਜੀ। ਜੀ।
ਤੋ ਔਨ ਐਵਰੇਜ ਉਹ ਪਚਾਸੀ ਨੱਬੇ ਡਿਗਰੀ ਦੇ ਉੱਤੇ ਖਾਣਾ ਉਹਨਾਂ ਦਾ ਪੱਕਦਾ, ਜਿਹਦੇ ਕਰਕੇ ਪੋਸ਼ਣ ਉਹਨਾਂ ਦਾ ਬਰਕਰਾਰ ਰਹਿੰਦਾ ਜਿਹੜਾ ਉਹਨਾਂ ਨੂੰ ਤੰਦਰੁਸਤ ਰੱਖਦਾ। ਸੋ ਇਹ ਕਿਹੜਾ ਕੰਮ ਹੈ ਜਿਹੜਾ ਅਸੀਂ ਨਹੀਂ ਕਰ ਸਕਦੇ?
ਜੀ ਬਿਲਕੁਲ।
ਸੋ ਇਹਦੇ ਉੱਤੇ ਧਿਆਨ ਦਈਏ, sabziyan de poshak tatt ਦਾ ਪੂਰਾ ਫਾਇਦਾ ਲਈਏ ਤੇ ਆਪਣੇ ਆਪ ਨੂੰ ਤੰਦਰੁਸਤ ਰੱਖੀਏ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਸਬਜ਼ੀਆਂ ਤੋਂ ਮਿਲਣ ਵਾਲੇ ਪੋਸ਼ਕ ਤੱਤ ਅਤੇ ਉਹਨਾਂ ਦਾ ਸਾਡੇ ਸਰੀਰ ਦੇ ਵਿੱਚ ਮਹੱਤਵ ਦੇ ਬਾਰੇ ਚ। ਕਿਸ ਤਰ੍ਹਾਂ ਮਾਮੂਲੀ ਜਿਹੀਆਂ ਸਮਝੀਆਂ ਜਾਣ ਵਾਲੀਆਂ ਸਬਜ਼ੀਆਂ ਸਾਡੇ ਸਰੀਰ ਦੇ ਅੰਦਰ ਮਹੱਤਵਪੂਰਨ ਰੋਲ ਨਿਭਾਉਂਦੀਆਂ ਹਨ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।